ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਇਹ ਉਹ ਜਗ੍ਹਾ ਜਿਸ ਜਗ੍ਹਾ ਦੇ ਉੱਪਰ ਮੈਂ ਖੜਾ ਹਾਂ, ਹੁਸ਼ਿਆਰਪੁਰ ਜ਼ਿਲ੍ਹੇ ਦਾ ਮੁਕੇਰੀਆਂ ਹਲਕੇ ਦਾ ਨਵੇਂ ਘਰ ਪਿੰਡ। ਜਿਸ ਪੁਲ ਦੇ ਉੱਪਰ ਮੈਂ ਖੜਾ ਹਾਂ, ਇਹ ਆਰ ਡੀ ਪਚਾਸੀ ਸੌ ਹੈ, ਲੈਫਟ ਬੈਂਕ ਨਾਲ ਜਿਹੜੀ ਆਪਾਂ ਕਹਿ ਲਈਏ ਵੀ ਬਿਆਸ ਦਰਿਆ ਦੇ ਉੱਪਰਲੇ ਪਾਸੇ ਤੋਂ ਚੱਲਦੀ ਹੈ ਤੇ ਪੂਰੇ ਹਿਮਾਚਲ ਨੂੰ ਸਿੰਚਾਈ ਕਰਦੇ ਜਾਂਦੀ ਹੈ। ਤੇ ਮੇਰੇ ਪਿਛਲਾ ਜਿਹੜਾ ਪਿਛਲਾ ਜਿਹੜਾ ਪਾਸਾ ਹੈ, ਇਹ ਤਸਵੀਰ ਮੈਂ ਤੁਹਾਡੇ ਨਾਲ ਇੱਕ ਪੁਰਾਣੀ ਸਾਂਝੀ ਕਰਨੀ ਹੈ ਜਿੱਥੇ ਪਾਣੀ ਹੀ ਪਾਣੀ ਹੈ। ਇਹ ਇੱਕ ਸੜਕ ਪੂਰੀ ਹਿਮਾਚਲ ਨੂੰ, ਸਾਡੇ ਪੰਜਾਬ ਦੇ ਪਿੰਡਾਂ ਨੂੰ ਹਿਮਾਚਲ ਦੇ ਨਾਲ ਜੋੜਦੀ ਹੈ। ਜੇ ਸਾਡੇ ਜਿੰਨੇ ਵੀ ਪਿੰਡ ਹੈ, ਇਹਦੀਆਂ ਰਿਸ਼ਤੇਦਾਰੀਆਂ ਸਾਰੀਆਂ ਹਿਮਾਚਲ ਦੇ ਇਹਨਾਂ ਪਿੰਡਾਂ ਦੇ ਵਿੱਚ ਹੈ। ਅੱਜ ਹਾਲਤ ਇਹ ਹੈ ਵੀ ਮਾਈਨਿੰਗ ਇੰਨੇ ਕੁ ਲਾਰਜ ਸਕੇਲ ਦੇ ਉੱਪਰ ਹੈ, ਜਿਹਦੇ ਕਰਕੇ ਦਰਿਆ ਦਾ, ਬਿਆਸ ਦਰਿਆ ਦੇ ਪਾਣੀ ਦਾ ਬਹਾਵ ਰੁੱਖ ਮੁੜਿਆ ਤੇ ਇਹ ਉੱਪਰਲੇ ਪਾਸੇ ਸਾਡੇ ਪਿੰਡਾਂ ਦੀ ਮਾਰ ਦੇ ਵਿੱਚ ਆ ਗਿਆ ਤੇ ਉਹਦਾ ਨੁਕਸਾਨ ਇੰਨਾ ਕੁ ਝੱਲਣਾ ਪਿਆ ਵੀ ਅੱਜ ਨਵੇਂ ਘਰਾਂ ਨੂੰ ਇਹ ਜਾਂਦਾ ਸੜਕ ਜਿਹੜੀ ਅੱਗੇ ਬੇਲੇ ਠਾਕਰਾ, ਰਿਆਲੀ ਪੂਰੇ ਹਿਮਾਚਲ ਨੂੰ ਮਿਲਦੀ ਹੈ, ਉਹ ਤਹਿਸ ਨਹਿਸ ਹੋ ਗਈ ਹੈ। ਮੇਰੇ ਪਿੱਛੇ ਜਿਹੜੀਆਂ ਪੁਲੀਆਂ, ਇਹ ਉਹ ਪੁਲੀਆਂ ਜਿਹੜੀਆਂ ਸਿੰਚਾਈ ਦੇ ਲਈ ਲੱਗੀਆਂ ਹੋਈਆਂ ਸੀ, ਪਾਣੀ ਜਿਹੜਾ ਖੇਤਾਂ ਨੂੰ ਲੈਣ, ਇਹ ਸਾਰੀ ਵਾਹੀਯੋਗ ਜ਼ਮੀਨ ਸੀ, ਅੱਜ ਪੱਥਰ ਹੀ ਪੱਥਰ ਜਾਪਦੇ ਆ। ਇਹ ਤਬਾਹੀ ਲਗਾਤਾਰ ਵੱਧਦੀ ਜਾ ਰਹੀ ਹੈ। ਹੈਰਾਨਗੀ ਤਾਂ ਉਦੋਂ ਹੁੰਦੀ ਹੈ ਜਦੋਂ ਪ੍ਰਸ਼ਾਸਨ ਦੇ ਕੰਨ ਦੇ ਉੱਪਰ ਜੂੰ ਨਹੀਂ ਰੀਕਦੀ, ਉਹਨਾਂ ਨੂੰ ਪਤਾ ਨਹੀਂ ਲੱਗਦਾ। ਅੱਜ ਇਹ ਵੀਡੀਓ ਇਸ ਜਗ੍ਹਾ ਦੇ ਉੱਪਰ ਖੜ ਕੇ ਬਣਾਉਣ ਦਾ ਵੱਡਾ ਕਾਰਨ ਇਹ ਹੈ ਵੀ ਇਸੇ ਹੀ ਪਿੰਡਾਂ ਦੇ ਵਿੱਚ ਜਦੋਂ ਹੜ੍ਹ ਆਏ ਸੀਗੇ, ਸਾਡੀ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਡੀਸੀ ਮੈਡਮ ਜਿਹੜੇ ਆ ਕੋਮਲ ਮਿੱਤਲ ਜੀ ਨੇ ਦੌਰਾ ਕੀਤਾ ਸੀਗਾ, ਕਿਉਂਕਿ ਇਸ ਪਿੰਡ ਦੇ ਲੋਕ ਫਸੇ ਰਹਿ ਗਏ ਸੀਗੇ ਹੜ੍ਹ ਦੇ ਦੌਰਾਨ। ਪਿੰਡ ਦੇ ਉਤਲੇ ਪਾਸੇ ਵੀ ਪਾਣੀ ਤੇ ਪਿਛਲੇ ਪਾਸੇ ਵੀ ਪਾਣੀ, ਪਿੰਡ ਨੂੰ ਜਾਣ ਨੂੰ ਕੋਈ ਰਸਤਾ ਨਹੀਂ ਸੀਗਾ ਤੇ ਬੇੜੀਆਂ ਪਾ ਕੇ ਇਸ ਪਿੰਡ ਦੇ ਬਸ਼ਿੰਦਿਆਂ ਨੂੰ ਜਿਹੜਾ ਬਾਹਰ ਕੱਢਿਆ। ਮਹੀਨਾ ਇੱਕ ਇਸ ਪਿੰਡ ਦੇ ਲੋਕਾਂ ਨੂੰ ਬਾਹਰ ਰਹਿਣਾ ਪੈ ਗਿਆ ਤੇ ਕਈ ਮਵੇਸ਼ੀ ਜਿਹੜੇ ਆ ਇਹਨਾਂ ਦੇ ਘਰਾਂ ਦੇ ਵਿੱਚ ਪੱਠਿਆਂ ਤੋਂ, ਚਾਰੇ ਤੋਂ ਵਾਂਝੇ ਰਹਿ ਕੇ ਮਾਰੇ ਗਏ, ਕਈਆਂ ਦੇ ਮਕਾਨ ਢੱਠੇ ਬਾਰਿਸ਼ ਕਰਕੇ। ਕੋਈ ਮਦਦ ਤਾਂ ਨਹੀਂ ਹੋਈ, ਪਰ ਹੋਇਆ ਇਹ ਹੈ ਡਿਪਟੀ ਮੈਡਮ ਤੁਹਾਡੇ ਨਾਲ ਜਿਹੜੀ ਅਸੀਂ ਗੱਲ ਸਾਂਝੀ ਕਰਨਾ ਚਾਹੁੰਦੇ ਆ ਇਸ ਜਗ੍ਹਾ ਦੇ ਉੱਪਰ ਵੀ ਇਸੇ ਪਿੰਡ ਦੇ ਤੁਸੀਂ ਦੌਰਾ ਕੀਤਾ, ਦੌਰਾ ਕਰਨ ਤੋਂ ਬਾਅਦ ਇਸੇ ਪਿੰਡ ਦੇ ਵਿੱਚ ਦੋ ਨਵੇਂ ਸਟੋਨ ਕ੍ਰੈਸ਼ਰਾਂ ਦੀ ਪਰਮਿਸ਼ਨ ਦੇ ਦਿੱਤੀ। ਹੈਰਾਨਗੀ ਦਾ ਇਹ ਹੈ ਵੀ ਨਵੇਂ ਸਟੋਨ ਕ੍ਰੈਸ਼ਰ, ਪੁਰਾਣੇ ਸਟੋਨ ਕ੍ਰੈਸ਼ਰਾਂ ਨੂੰ ਬੰਦ ਕਰਾਉਣ ਦੇ ਲਈ ਤਾਂ ਲੋਕ ਹਜੇ ਵੀ ਲੜਦੇ ਪਏ ਆ, ਮਾਈਨਿੰਗ ਦੇ ਇੰਨੇ ਕੁ ਜ਼ਿਆਦਾ ਵੱਡੇ ਕਾਰੋਬਾਰ ਨੂੰ ਬੰਦ ਕਰਾਉਣ ਦੇ ਲਈ ਅਜੇ ਵੀ ਲੜਦੇ ਆ, ਉਹ ਕੰਮ ਹੋਰ ਜ਼ਿਆਦਾ ਵਧਾਈ ਜਾ ਰਿਹਾ। ਪਹਿਲ ਕੇ ਸਟੋਨ ਕ੍ਰੈਸ਼ਰ ਜਿਹੜੇ ਲੱਗੇ ਹੋਏ ਆ, ਉਹਨਾਂ ਦਾ ਉਜਾੜਾ ਬਹੁਤ ਹੀ ਜ਼ਿਆਦਾ ਹੈ। ਇਹ ਇਲਾਕਾ ਆਲਰੇਡੀ ਜੇ ਅਸੀਂ ਅੰਦਾਜ਼ਾ ਲਾਣਾ ਹੋਵੇ, ਜਿੰਨੀ ਇੱਥੇ ਮਾਈਨਿੰਗ ਜੇ ਹੋ ਸਕਦੀ ਹੈ ਜੇ ਕਾਨੂੰਨੀ ਰੂਪ ਦੇ ਵਿੱਚ, ਹਾਲਾਂਕਿ ਇੱਥੇ ਕੋਈ ਖੱਡ ਹੈ ਨਹੀਂ ਹੈ, ਪਰ ਫਿਰ ਵੀ ਜੇ ਇਸ ਇਲਾਕੇ ਦੇ ਵਿੱਚ ਮਾਈਨਿੰਗ ਹੋ ਸਕਦੀ ਹੈ, ਉਹਦੇ ਹਿਸਾਬ ਦੇ ਨਾਲ ਵੀ ਦੋ ਸੌ ਢਾਈ ਸੌ ਗੁਣਾ ਵੱਧ ਹੋ ਚੁੱਕੀ ਹੈ। ਇਹਦਾ ਨੁਕਸਾਨ ਇਹ ਹੋਣਾ ਵੀ ਇੱਥੋਂ ਮਹਿਜ਼ ਸੱਤ ਕਿਲੋਮੀਟਰ ਦੇ ਉੱਪਰ ਪੌਂਗ ਡੈਮ ਹੈ, ਪੌਂਗ ਡੈਮ ਨਹੀਂ, ਬਵੰਜਾ ਗੇਟ ਹੈ। ਉਸ ਬਵੰਜਾ ਗੇਟ ਤੇ ਪਾਣੀ ਰੋਕ ਕੇ ਜਿਹੜਾ ਹੈ ਪੈਂਤੀ ਕਿਲੋਮੀਟਰ ਸ਼ਾਹ ਨਹਿਰ ਬਰਾਜ ਬਣਾਈ ਗਈ ਹੈ, ਜਿਹਦੇ ਤੇ ਪਾਵਰ ਹਾਊਸ ਬਣੇ ਹੋਏ ਆ ਤੇ ਰੋਜ਼ਾਨਾ ਦੋ ਤੋਂ ਢਾਈ ਕਰੋੜ ਦੀ ਬਿਜਲੀ ਤਿਆਰ ਹੁੰਦੀ ਹੈ। ਕਿੰਨੇ ਲੋਕਾਂ ਦਾ ਰੋਜ਼ਗਾਰ ਤੇ ਸਾਡੇ ਕਿੰਨਾ ਰੈਵਨਿਊ ਸਰਕਾਰ ਦੇ ਖਾਤੇ ਦੇ ਵਿੱਚ ਜਾਂਦਾ ਹੈ। ਪਰ ਇਹ ਮਾਈਨਿੰਗ ਦੇ ਕਾਰੋਬਾਰ ਦੇ ਚੱਕਰ ਦੇ ਵਿੱਚ ਅਸੀਂ ਉਜਾੜਾ ਕਰਾਈ ਜਾ ਰਹੇ ਹਾਂ।
ਸਾਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਕੋਈ ਚਹੇਤਾ ਥੋੜੀ ਹੈ ਮਾਈਨਿੰਗ ਵਾਲਿਆਂ ਦਾ, ਮੈਂ ਇਹ ਗੱਲ ਕਹਿ ਲਾਂ। ਤੁਹਾਨੂੰ ਇਹ ਦੇਖਣਾ ਚਾਹੀਦਾ ਜ਼ਮੀਨੀ ਸਤਰ ਦੇ ਉੱਪਰ ਜਿਹੜਾ ਸਟੋਨ ਕ੍ਰੈਸ਼ਰ ਇੱਥੇ ਹੋਰ ਲਗਾਏ ਜਾ ਰਹੇ ਆ, ਉਹਨਾਂ ਦੀਆਂ ਪਰਮਿਸ਼ਨਾਂ ਨੂੰ ਦੁਬਾਰਾ ਤੋਂ ਆਪਣੇ ਕੋਲ ਟੇਬਲ ਤੇ ਲਿਆਉਣਾ ਚਾਹੀਦਾ ਤੇ ਆਪ ਖੁਦ ਫਿਜ਼ੀਕਲੀ ਆ ਕੇ ਵਿਜ਼ਿਟ ਕਰਨਾ ਚਾਹੀਦਾ ਦੁਬਾਰਾ ਤੋਂ ਇਸ ਇਲਾਕੇ ਦੇ ਵਿੱਚ। ਦੇਖਣਾ ਚਾਹੀਦਾ ਵੀ ਇੱਥੇ ਕ੍ਰੈਸ਼ਰ ਲੱਗ ਸਕਦੇ ਜਾਂ ਨਹੀਂ ਲੱਗ ਸਕਦੇ। ਇਹ ਬਾਰਡਰ ਏਰੀਆ ਹੈ, ਪੰਜਾਬ ਤੇ ਹਿਮਾਚਲ ਦਾ ਬਾਰਡਰ ਹੈ। ਬਾਰਡਰ ਦੇ ਉੱਪਰ ਜਿਸ ਪ੍ਰਕਾਰ ਦੀ ਮਾਈਨਿੰਗ ਹੋ ਰਹੀ ਹੈ, ਇਹਦਾ ਉਜਾੜਾ ਹਿਮਾਚਲ ਵੀ ਝੱਲ ਰਿਹਾ ਹੈ ਤੇ ਪੰਜਾਬ ਵੀ ਝੱਲ ਰਿਹਾ ਹੈ। ਹਿਮਾਚਲ ਦੇ ਵਿੱਚ ਲੱਗੇ ਹੋਏ ਸਟੋਨ ਕ੍ਰੈਸ਼ਰ ਕਹਿੰਦੇ ਅਸੀਂ ਮਾਈਨਿੰਗ ਪੰਜਾਬ ਦੇ ਵਿੱਚੋਂ ਕਰ ਰਹੇ ਹਾਂ, ਤੇ ਪੰਜਾਬ ਦੇ ਵਿੱਚ ਲੱਗੇ ਹੋਏ ਤੁਹਾਡੇ ਸਟੋਨ ਕ੍ਰੈਸ਼ਰ ਕਹਿੰਦੇ ਅਸੀਂ ਹਿਮਾਚਲ ਦੇ ਵਿੱਚੋਂ ਮਾਲ ਲਿਆ ਰਹੇ ਹਾਂ, ਜਦ ਕਿ ਸਟੋਨ ਕ੍ਰੈਸ਼ਰ ਲੱਗੇ ਵੀ ਉਸ ਜਗ੍ਹਾ ਦੇ ਵਿੱਚ ਹੈ ਤੇ ਮਾਲ ਵੀ ਉੱਥੋਂ ਹੀ ਪੱਟ ਰਿਹਾ। ਜੇ ਹਿਮਾਚਲ ਦੇ ਸਟੋਨ ਕ੍ਰੈਸ਼ਰ ਹੈ ਤੇ ਹਿਮਾਚਲ ਦੇ ਵਿੱਚੋਂ ਪੱਟ ਰਿਹਾ, ਜੇ ਪੰਜਾਬ ਦੇ ਹੈ ਤੇ ਪੰਜਾਬ ਦੇ ਵਿੱਚੋਂ ਪੱਟ ਰਿਹਾ। ਵੱਡਾ ਉਜਾੜਾ ਲੋਕਾਂ ਨੂੰ ਸਹਿਣਾ ਪੈ ਰਿਹਾ ਹੈ। ਇਹ ਗੱਲਾਂ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀ ਜ਼ਮੀਨੀ ਸਤਰ ਦੇ ਉੱਪਰ ਇਹ ਇਲਾਕਾ ਲਗਾਤਾਰ ਮਾਈਨਿੰਗ ਦੀ ਮਾਰ ਦੇ ਹੇਠ ਹੈ, ਇਹਨੂੰ ਬੰਦ ਕਰਾਉਣਾ ਚਾਹੀਦਾ ਹੈ। ਨਵੇਂ ਸਟੋਨ ਕ੍ਰੈਸ਼ਰਾਂ ਨੂੰ ਇਸ ਇਲਾਕੇ ਦੇ ਵਿੱਚ ਕੋਈ ਵੀ ਅਦਾਇਗੀ ਨਹੀਂ ਦੇਣੀ ਚਾਹੀਦੀ। ਪੁਰਾਣੇ ਵੀ ਸਟੋਨ ਕ੍ਰੈਸ਼ਰ ਜਿਹੜੇ ਹੈ ਲਗਾਤਾਰ ਲੱਗ ਰਹੇ ਆ, ਉਹਨਾਂ ਨੂੰ ਵੀ ਦੇਖਣਾ ਚਾਹੀਦਾ ਵੀ ਪਹਿਲਾਂ ਹੀ ਆਲਰੇਡੀ ਬਹੁਤ ਜ਼ਿਆਦਾ ਲੱਗੇ ਹੋਏ ਆ, ਕਿੱਥੇ ਤੁਸੀਂ ਹੋਰ ਇੱਥੇ ਜਾਲ ਵਿਛਾਉਣ ਲੱਗੇ ਹੋ। ਜੇ ਇਦਾਂ ਦਾ ਹੀ ਕਾਰੋਬਾਰ ਹੋਰ ਰੱਖਿਆ ਤੁਸੀਂ ਪ੍ਰਸ਼ਾਸਨ ਨੇ ਜਾਂ ਇੱਥੋਂ ਦੇ ਸਰਕਾਰ ਨੇ, ਤੇ ਲੋਕ ਜੁੱਤੀਆਂ ਦੇ ਨਾਲ ਸਵਾਗਤ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ। ਜਾਨ ਤੋਂ ਵੱਧ ਕੀਮਤੀ ਕੁਝ ਨਹੀਂ ਹੁੰਦਾ। ਹੁਣ ਲੋਕਾਂ ਦੀ ਜਾਨ ਦੇ ਉੱਪਰ ਬਣੀ ਹੋਈ ਹੈ। ਇਹ ਪਿੰਡ ਜਿਹੜਾ ਹੜ੍ਹ ਦੇ ਵਿੱਚ ਪੂਰਾ ਡੁੱਬਿਆ ਹੋਇਆ ਸੀਗਾ, ਹੁਣ ਅੱਜ ਪਿੰਡ ਦੇ ਵਿੱਚ ਹੋਰ ਨਵਾਂ ਸਟੋਨ ਕ੍ਰੈਸ਼ਰ ਲਾ ਕੇ ਆਪਾਂ ਉਜਾੜਾ ਕਰ ਰਹੇ ਹਾਂ। ਅਸੀਂ ਤਾਂ ਕਹਿ ਰਹੇ ਹਾਂ ਵੀ ਪਹਿਲੇ ਜਿੰਨੇ ਵੀ ਸਟੋਨ ਕ੍ਰੈਸ਼ਰ ਇੱਥੇ ਬੰਦ ਕੀਤੇ ਜਾਣ, ਇਹਨਾਂ ਦੀ ਤਬਾਹੀ ਬਹੁਤ ਜ਼ਿਆਦਾ ਹੈ। ਜੇ ਲਗਾਣੇ ਵੀ ਹੈ ਤੇ ਪ੍ਰਸ਼ਾਸਨ ਦੇ ਅਧਿਕਾਰੀ ਆਪਣੇ ਘਰਾਂ ਦੇ ਬਾਹਰ ਲਗਵਾ ਲੈਣ, ਪਤਾ ਲੱਗੇ ਜਦੋਂ ਉਹਦੇ ਘਰ ਦੇ ਲਾਗੇ ਦੋ ਸੌ ਫੁੱਟ ਖੱਡਾ ਕਿਤੇ ਪਿਆ, ਉਹਨੂੰ ਪਤਾ ਲੱਗੇ ਜਦੋਂ ਉਹਦੇ ਘਰ ਦੇ ਲਾਗੇ ਜਿਹੜੀ ਹੈ ਰੋਜ਼ ਕ੍ਰੈਸ਼ਰ ਵਾਲੇ ਦੀ ਜਿਹੜੀ ਸਾਊਂਡ ਐਡੀ ਕਿ ਜ਼ਿਆਦਾ, ਉਹਦੇ ਨਾਲ ਨੀਂਦ ਆਉਂਦੀ ਜਾਂ ਨਹੀਂ। ਲੋਕ ਕਹਿੰਦੇ ਆ ਰਾਤ ਸੋ ਕੇ ਦੇਖੋ ਇੱਥੇ। ਇਹ ਹੈ ਹਾਲਤ ਜ਼ਮੀਨੀ ਸਤਰ ਦੇ ਉੱਪਰ। ਜਿਸ ਜਗ੍ਹਾ ਦੇ ਉੱਪਰ ਮੈਂ ਖੜਾ ਹਾਂ, ਇਹ ਉਜਾੜਿਆ ਜਾ ਚੁੱਕਾ ਹੈ ਪਹਿਲਾਂ ਹੀ ਹੜ੍ਹਾਂ ਦੇ ਨਾਲ, ਜਿਹੜਾ ਹੜ੍ਹ ਮੈਨ ਮੇਡ ਹੈ, ਜਿਹੜੇ ਹੜ੍ਹ ਇਲੀਗਲ ਮਾਈਨਿੰਗ ਕਰਕੇ ਆਏ ਆ, ਜਿਹਦੇ ਨਾਲ ਬਹੁਤ ਜ਼ਿਆਦਾ ਤਬਾਹੀ ਹੋਈ ਹੈ ਸਾਡੇ ਇਹਨਾਂ ਪਿੰਡਾਂ ਦੀ ਤੇ ਹੋਰ ਜ਼ਿਆਦਾ ਹੋ ਸਕਦੀ ਹੈ ਜੇ ਹੋਰ ਸਟੋਨ ਕ੍ਰੈਸ਼ਰਾਂ ਨੂੰ ਇੱਥੋਂ ਬੰਦ ਨਹੀਂ ਕਰਾਇਆ ਗਿਆ। ਲੋਕ ਹੈ ਜਿਹੜੇ ਪੰਜਾਬ ਦੇ ਲੋਕ ਹੈ, ਉਹਨਾਂ ਨੂੰ ਦੱਸਣ ਦੀ ਲੋੜ ਹੈ ਫਿਰ ਪੰਜਾਬ ਦੇ ਲੋਕੋ ਦੇਖੋ ਹਾਲਤ, ਜਿਹੜੇ ਲੋਕ ਥੱਲੇ ਬੜੇ ਗਰੀਬੀ ਹੇਠਾਂ ਦੇ ਹੇਠਾਂ ਜਿਹੜੇ ਗੁਜ਼ਾਰਾ ਕਰਦੇ ਆ, ਉਹਨਾਂ ਦੀ ਹਾਲਤ ਕੀ ਹੈ। ਉਹਨਾਂ ਨੂੰ ਕਿਤੇ ਨਹੀਂ ਪੁੱਛਿਆ ਜਾ ਰਿਹਾ। ਉਹਨਾਂ ਦੇ ਘਰਾਂ ਦੇ ਮੋੜ ਅਜਿਹੀ ਇੰਡਸਟਰੀ, ਘਰਾਂ ਦੇ ਲਾਗੇ ਅਜਿਹੀ ਇੰਡਸਟਰੀ ਲਗਾ ਦਿੱਤੀ ਜਾ ਰਹੀ ਹੈ ਜਿਸ ਇੰਡਸਟਰੀ ਦੇ ਵੱਲੋਂ ਉਜਾੜਾ ਲਗਾਤਾਰ ਵੱਧਦਾ ਜਾ ਰਿਹਾ। ਤਸਵੀਰ ਮੈਂ ਨਵੇਂ ਘਰਾਂ ਤੋਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਮੇਰੇ ਪਿਛਲੇ ਪਾਸੇ ਹਿਮਾਚਲ ਹੈ ਤੇ ਮੇਰੇ ਸਾਹਮਣਲੇ ਪਾਸੇ ਜਿਹੜਾ ਪੰਜਾਬ ਹੈ, ਤੇ ਪੰਜਾਬ ਤੇ ਹਿਮਾਚਲ ਦੇ ਦੋਨੇ ਨਾਲ ਲੱਗਦੇ ਇਹਨਾਂ ਪਿੰਡਾਂ ਨੂੰ ਉਜਾੜਾ ਗੈਰ ਕਾਨੂੰਨੀ ਮਾਈਨਿੰਗ ਦਾ ਝੱਲਣਾ ਪੈ ਰਿਹਾ। ਇਸ ਮਾਈਨਿੰਗ ਨੂੰ ਬੰਦ ਕਰਾਉਣ ਦੇ ਲਈ ਸਾਨੂੰ ਪਿੰਡੋਂ ਪਿੰਡੀ ਤਕੜੇ ਹੋਣਾ ਚਾਹੀਦਾ ਹੈ। ਸਾਨੂੰ ਇਹ ਮਿਲਿਆ ਵੀ ਅਜਮੇਰਾ ਦੇ ਵਿੱਚ ਵੀ ਹੋਰ ਸਟੋਨ ਕ੍ਰੈਸ਼ਰ ਲੱਗ ਰਿਹਾ। ਇਹਨਾਂ ਸਾਰੇ ਕ੍ਰੈਸ਼ਰਾਂ ਦੇ ਵਿਰੁੱਧ ਤਕੜਾ ਹੋਣਾ ਚਾਹੀਦਾ। ਜਿਹੜੇ ਕਈ ਲੋਕ ਕੁਪ੍ਰਚਾਰ ਵੀ ਕਰਦੇ ਆ ਵੀ ਉਹ ਬੰਦ ਹੋਣਾ ਚਾਹੀਦਾ, ਉਹ ਬੰਦ ਹੋਣਾ ਚਾਹੀਦਾ, ਅਸੀਂ ਸਾਰੇ ਬੰਦ ਕਰਵਾਉਣਾ ਚਾਹੁੰਦੇ ਹਾਂ।
ਅਸੀਂ ਹਰ ਇੱਕ ਸਟੋਨ ਕ੍ਰੈਸ਼ਰ ਦੇ ਵਿਰੋਧ ਹੈ, ਕਿਉਂਕਿ ਪਤਾ ਜੇ ਲੱਗੇ ਰਹੇ ਤੇ ਲੋਕਾਂ ਦਾ ਉਜਾੜਾ ਵਧਣਾ ਹੀ ਵਧਣਾ ਹੈ। ਇਹ ਇਸ ਕਰਕੇ ਲੋਕਾਂ ਨੂੰ ਤਕੜਿਆਂ ਹੋ ਕੇ ਜਥੇਬੰਦ ਹੋਣਾ ਚਾਹੀਦਾ, ਜਥੇਬੰਦ ਹੋ ਕੇ ਸੰਘਰਸ਼ ਕਰਨੇ ਚਾਹੀਦੇ ਆ। ਕਿਸੇ ਪ੍ਰਕਾਰ ਦੇ ਕਿਸੇ ਵੀ ਮਾਈਨਿੰਗ ਕਰਨ ਵਾਲੇ ਲੋਕ ਜਾਂ ਕਿਸੇ ਕ੍ਰੈਸ਼ਰ ਓਨਰ ਤੋਂ ਡਰਨ ਦੀ ਲੋੜ ਨਹੀਂ, ਤੇ ਉਹਨਾਂ ਨੂੰ ਵੀ ਜਿਸਮਾਨੀ ਕਹਿ ਲਈਏ ਇਨਸਾਨੀਅਤ ਦੇ ਤੌਰ ਤੇ ਵੀ ਦੇਖਣਾ ਚਾਹੀਦਾ। ਤੁਹਾਡੇ ਇਸ ਉਜਾੜੇ ਦੇ ਨਾਲ ਤੁਸੀਂ ਤਾਂ ਪੈਸੇ ਕਮਾ ਲੈਣੇ ਆ, ਪਰ ਲੋਕਾਂ ਦਾ ਉਜਾੜਾ ਲਗਾਤਾਰ ਵੱਧਦਾ ਪਿਆ। ਲੋਕਾਂ ਦੀ ਹਾਅ ਬਹੁਤ ਜ਼ਿਆਦਾ ਵੱਡੀ ਹੁੰਦੀ ਹੈ। ਸੌ, ਦੋ ਸੌ, ਪੰਜ ਸੌ, ਹਜ਼ਾਰ, ਲੱਖ ਰੁਪਏ ਕਮਾਉਣ ਦੇ ਚੱਕਰ ਦੇ ਵਿੱਚ ਲੋਕਾਂ ਨੂੰ ਤੁਸੀਂ ਮੌਤ ਪਰੋਸ ਰਹੇ ਹੋ। ਇਹ ਮੌਤ ਬਹੁਤ ਜ਼ਿਆਦਾ ਖਤਰਨਾਕ ਹੈ, ਮੌਤ ਤੁਹਾਨੂੰ ਵੀ ਆਣੀ ਹੈ। ਵੱਡੇ ਵੱਡੇ ਪੈਸਿਆਂ ਦੀਆਂ ਪੰਡਾਂ ਬਣਾ ਕੇ ਕੋਈ ਨਹੀਂ ਕਹਿ ਲਈਏ ਵੀ ਇਹ ਇੱਥੋਂ ਇਸ ਧਰਤੀ ਦੇ ਵਿੱਚੋਂ ਮਰ ਕੇ ਨਹੀਂ ਬਾਹਰ ਲੈ ਕੇ ਜਾਂਦਾ, ਪੈਸਾ ਇੱਥੇ ਹੀ ਰਹਿ ਜਾਂਦਾ, ਜ਼ਮੀਨ ਜ਼ਿਆਦਾ ਇੱਥੇ ਹੀ ਰਹਿ ਜਾਂਦੀ ਹੈ। ਇਸ ਕਰਕੇ ਇਲਾਕੇ ਦੇ ਲੋਕਾਂ ਨੂੰ ਵੀ ਵੱਧ ਤੋਂ ਵੱਧ ਜਥੇਬੰਦ ਹੋਵੋ। ਜਿੱਥੇ ਵੀ ਮਾਈਨਿੰਗ ਹੋ ਰਹੀ ਹੈ, ਜਿੱਥੇ ਵੀ ਨਵੇਂ ਸਟੋਨ ਕ੍ਰੈਸ਼ਰ ਗੈਰ ਕਾਨੂੰਨੀ ਲੱਗ ਰਹੇ ਆ, ਤੇ ਉਹ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਉਹਦੇ ਤੋਂ ਬਾਅਦ ਜਿੱਥੇ ਵੀ ਕੋਈ ਲੋੜ ਪੈਂਦੀ ਆ, ਉੱਥੇ ਪਿੰਡੋਂ ਪਿੰਡ ਕਮੇਟੀਆਂ ਬਣਾ ਕੇ ਇਹਦੇ ਵਿਰੁੱਧ ਤਕੜਾ ਸੰਘਰਸ਼ ਜਿਹੜਾ ਹੈ ਉਹ ਉਲੀਕਿਆ ਜਾਵੇ, ਤਾਂ ਕਿ ਜਿਹੜਾ ਉਜਾੜਾ ਅਸੀਂ ਝੱਲਦੇ ਹਾਂ ਸਮੇਂ-ਸਮੇਂ ਤੇ, ਜਦੋਂ ਫਿਰ ਪਤਾ ਨਹੀਂ ਲੱਗਦਾ ਵੀ ਕਿੱਧਰ ਨੂੰ ਜਾਈਏ, ਜਦੋਂ ਇੱਧਰ ਵੀ ਪਾਣੀ ਉੱਧਰ ਵੀ ਪਾਣੀ, ਤੇ ਉਸ ਉਜਾੜੇ ਦੇ ਵਿਰੁੱਧ ਤਕੜੇ ਹੋ ਕੇ ਜਿਹੜਾ ਹੈ ਸੰਘਰਸ਼ ਕਰੀਏ। ਪੋਲੂਸ਼ਨ ਤਾਂ ਇਹਨਾਂ ਦਾ ਹੋ ਹੀ ਰਿਹਾ, ਚਾਹੇ ਉਹ ਏਅਰ ਪੋਲੂਸ਼ਨ ਹੈ ਚਾਹੇ ਨੋਇਸ ਪੋਲੂਸ਼ਨ ਹੈ, ਤੇ ਇਹਦੇ ਵਿਰੁੱਧ ਤਕੜੇ ਹੋ ਕੇ ਸੰਘਰਸ਼ ਕਰੀਏ। ਬਿਨਾਂ ਲੜਿਆਂ ਕੋਈ ਹੱਲ ਨਹੀਂ ਹੋਣਾ। ਅਸੀਂ ਇਹ ਵੀਡੀਓ ਤੁਹਾਡੇ ਨਾਲ Dharminder Mukerian ਦੇ YouTube ਤੇ Facebook ਦੇ ਉੱਪਰ ਸਾਂਝੀ ਕਰ ਰਹੇ ਹਾਂ। ਮੈਂ ਆਸ ਕਰਦਾ ਤੁਸੀਂ ਲਗਾਤਾਰ ਲੋਕ ਹਿੱਤਾਂ ਦੇ ਬੇ- ਹੱਕ ਦੇ ਵਿੱਚ ਜਿਹੜੀਆਂ ਹੁੰਦੀਆਂ ਗੱਲਾਂ ਅਸੀਂ ਸਾਂਝੀਆਂ ਕਰਦੇ ਹੋ, ਉਹਨੂੰ ਪਸੰਦ ਕਰਦੇ ਹੋ, ਹੋਰ ਲੋਕਾਂ ਦੇ ਨਾਲ ਸ਼ੇਅਰ ਵੀ ਕਰਦੇ ਹੋ, ਤੇ ਸਾਨੂੰ ਵੱਧ ਤੋਂ ਵੱਧ ਲੋਕ ਜਿਹੜੇ ਆ ਫੋਲੋ ਵੀ ਕਰਨ, ਸਬਸਕ੍ਰਾਈਬ ਵੀ ਕਰਨ, ਤਾਂ ਕਿ ਇਹ ਤਸਵੀਰਾਂ ਅਸੀਂ ਲਗਾਤਾਰ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਇਹ ਪੰਜਾਬ ਭਰ ਤੇ ਪੰਜਾਬ ਤੋਂ ਬਾਹਰ ਵਸਦੇ ਲੋਕਾਂ ਤੱਕ ਜਾਂ ਹਿਮਾਚਲ ਦੇ ਵਿੱਚ ਲੜਦੇ ਲੋਕਾਂ ਤੱਕ ਪਹੁੰਚ ਸਕਣ ਤੇ ਪਤਾ ਲੱਗ ਸਕੇ ਕਿ ਲੋਕ ਜ਼ਮੀਨੀ ਸਤਰ ਦੇ ਉੱਪਰ ਇਹਨਾਂ ਸਰਕਾਰਾਂ ਦੀਆਂ ਮਾੜੀਆਂ ਪਾਲਿਸੀਆਂ ਤੋਂ ਤੰਗ ਹੈ ਤੇ ਉਹ ਲਗਾਤਾਰ ਸੰਘਰਸ਼ ਦਾ ਰਾਹ ਅਖਤਿਆਰ ਕਰ ਰਹੇ ਹੈ। ਧੰਨਵਾਦ ਜੀ।